ਪਟਿਆਲਾ ਰੇਂਜ ਵੱਲੋਂ, ਤੇ ਵੀ ਲ- ਪੁਲਿਸ ਦਾ ਸਹਿਯੋਗ ਦੇਣ, ਐਡਮਿਨਿਸਟ੍ਰੇਸ਼ਨ ਦਾ ਸਹਿਯੋਗ ਦੇਣ, ਜਿਹੜੇ ਐਡਿਕਟਸ ਹਨ ਉਹਨਾਂ ਨੂੰ ਬਾਹਰ ਕੱਢੀਏ, ਜਿਹੜੇ ਇਸ ਨਸ਼ੇ ਦੇ ਦਲਦਲ ਦੇ ਵਿੱਚ ਫਸ ਗਏ ਹੈ। ਔਰ ਅਗਰ ਕੋਈ ਸਪਲਾਈ ਕਰਦਾ ਹੈ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਏ ਤੇ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ ਸਾਡੇ ਵੱਲੋਂ।
ਸਰ, ਸਰ, ਅੱਗੇ ਦੇਖਿਓ ਸਰ, ਇੱਕ ਮਿੰਟ ਸਰ।
ਕੀ ਸੀਗੀ ਆਪਣੀ ਇਨਵੈਸਟੀਗੇਸ਼ਨ ਇੱਕ ਪਹਿਲਾਂ ਵਾਲੇ ਕੇਸ 'ਚ, ਇਹ ਵੀ ਉਸੇ ਤਰ੍ਹਾਂ ਦਾ ਹੀ ਹੈ ਜੀ?
ਜੀ ਬਿਲਕੁਲ, ਅਸੀਂ ਪਿੱਛੇ ਤੱਕ ਜਾਵਾਂਗੇ ਜੀ। ਜਿੱਥੇ ਵੀ ਜੋ ਜੋ ਤਾਰ ਜੁੜਨਗੇ, ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਹਰ ਇੱਕ ਦੇ ਵਿੱਚ ਜੋੜਦੇ ਹਾਂ ਤਾਂ ਕਿ ਸਾਨੂੰ ਪਤਾ ਲੱਗੇ ਵੀ ਕਿੱਥੋਂ ਆ ਰਿਹਾ ਹੈ ਤੇ ਕਿੱਥੇ ਤੱਕ ਹੈਗਾ।
ਥੋੜਾ ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ।
If somebody is involved, they will be booked.
Sir, ਇੱਧਰ ਦੇਖ ਲਓ ਇੱਕ ਵਾਰੀ।
ਜੀ।
ਪਰ ਮਾਲਕ ਨਾ ਲੀਕੇਜ ਪਹਿਲਾਂ ਹੋਈ ਸੀ
ਅੱਛਾ,
ਲਓ ਜੀ, ਲਓ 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 ਜੀ। ਲੈ ਲੈ ਅਮਨ।
तो आपसे भी कुछ जनता
ਸਹੀ ਹੈ, ਸਹੀ ਹੈ, ਸਹੀ ਹੈ।
ਨੈਕਸਟ ਟਾਈਮ ਥੋੜਾ ਸਾ ਅਸੀਂ
ਦੇ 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 ਮਾਈਕ ਕਿੱਧਰ ਆ? ਆ ਲਓ ਮਾਈਕ।
ਅੱਧੇ ਨਿੰਮੇ ਲਾਈ।
ਆਉਣਾ ਦੇਖ ਦੋਨੇ ਲਾਈਟਾਂ। ਅਮਨ, ਸਿੱਧਾ ਰੱਖੀ ਫਰੇਮ।
ਬਣਾ ਦਿੱਤਾ ਤੁਹਾਨੂੰ।
ਵਧੀਆ ਵਧੀਆ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਇੱਕ ਤੋਂ ਪੰਜ ਮਿੰਟ ਬਾਅਦ ਆ ਜਾਓ। ਹੋਰ
ਆ ਜਿੰਨਾ ਪਿੱਛੇ ਹੋਗੇ ਸਾਰਾ ਫਰੇਮ ਵਧੀਆ ਬਣ ਕਰੀ ਰੋਲ ਜੀ।
ਇੱਕ ਮਿੰਟ, ਇੱਕ ਮਿੰਟ।
ਫਰੇਮ ਬਣਾਉਣ ਦੇ ਸਾਰੇ ਨੇ, ਠੀਕ ਹੈ ਜੀ ਸਾਰੇ।
ਇੱਕ ਮਿੰਟ ਜੀ, ਡਨ।
ਚਲੋ, ਫਰੇਮ ਠੀਕ ਆ ਰਿਹਾ।
ਰੋਲ।
ਸਰ, ਜਿਹੜੇ ਇਹ ਇਹ ਕਿੰਨਾ ਕਿ- ਕੀ ਸਮਾਨ, ਕੀ ਕੀ ਗੋਲੀਆਂ ਕਿਹੜੀ ਫੜੀਆਂ ਗਈਆਂ, ਕਿੱਥੋਂ ਫੜੀਆਂ ਗਈਆਂ, ਕਿਵੇਂ ਫੜੀਆਂ, ਕਿੱਥੇ ਅੱਗੇ ਲਿਆ ਰਹੀ, ਕਿੱਥੇ ਸਪਲਾਈ ਕਰਨੀ ਸੀ ਜੀ?
ਜੀ, ਇਹ on the eighth of this month ਅਸੀਂ ਇੱਕ ਐਫ ਆਈ ਆਰ ਲੌਂਚ ਕੀਤੀ ਹੈਗੀ ਪੁਲਿਸ ਸਟੇਸ਼ਨ ਧਨੌਲਾ ਦੇ ਵਿੱਚ। ਸਾਨੂੰ ਇ- ਇਤਲਾਹ ਸੀਗੀ ਫਰੋਮ ਸੀਕ੍ਰੀਟ ਸੋਰਸਸ ਕਿ ਇੱਕ ਸ਼ਿਵ ਰਾਮ ਕਰਕੇ ਹੈਗਾ ਅ, ਪਟਿਆਲੇ ਦਾ ਬੰਦਾ, ਇਹ ਇੱਥੇ ਨਸ਼ਾ ਤਸਕਰੀ ਦੇ ਵਿੱਚ ਇਨਵੋਲਵਡ ਹੈਗਾ, ਸਮਗਲਿੰਗ ਦੇ ਵਿੱਚ, ਤੇ ਅਸੀਂ ਉਸੀ ਤਰਜ਼ ਤੇ ਕੰਮ ਕਰਦੇ ਹੋਏ ਇਹਨੂੰ ਗ੍ਰਿਫਤਾਰ ਕੀਤਾ। ਇੱਕ ਗੱਡੀ ਜੋ ਪਿਕਅਪ ਇਹਦੇ ਤੋਂ ਬਰਾਮਦ ਹੋਈ, ਉਹਦੇ ਵਿੱਚੋਂ more than one lakh thirty-seven thousand intoxicated tablets and capsules ਅਸੀਂ ਕਨਫਿਸਕੇਟ ਕੀਤੀਆਂ, ਜਿਹਦੇ ਵਿੱਚ ਕੁਝ ਲੂਜ਼ ਹੈਗੀ ਤੇ ਕੁਝ ਪੈਕੇਜ ਦੇ ਵਿੱਚ ਸੀਗੀ। ਐਲਪ੍ਰਾਜ਼ੋਲਮ ਸਾਲਟਸ ਉਹਨਾਂ ਦੇ ਵਿੱਚ ਮੈਂਸ਼ਨ ਸੀਗਾ ਤੇ prima facie we have lodged an F I R under the N D P S Act ਤੇ ਇਹਨੂੰ ਗ੍ਰਿਫਤਾਰ ਕਰ ਲਿਆ। Recovery has been effected.
Sir, ਇਹ ਕਿੱਥੋਂ ਲਿਆਂਦੇ ਸੀ, ਕਿੱਥੇ ਅੱਗੇ ਸਪਲਾਈ ਕਰਨ ਦੀ ਉਹ ਸੀ?
ਜੀ, ਹਾਲ ਕੀ ਘੜੀ ਇਹਦਾ ਕੋਈ ਲੋਕਲ ਬੈਕਗ੍ਰਾਉਂਡ ਨਹੀਂ ਪਤਾ ਲੱਗਿਆ ਇਸ ਅਕਿਊਜ਼ਡ the, but ਜਿਹੜਾ ਮੁੱਢਲੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ, ਇਹ ਇੰਟਰ ਸਟੇਟ ਗੈਂਗ ਦੇ ਵਿੱਚ ਮੌਜੂਦ ਹੈਗਾ ਤੇ ਇਹਦੇ ਬਾਕੀ ਗੈਂਗ ਮੈਂਬਰਸ ਦਾ ਵੀ ਅਸੀਂ ਪਤਾ ਕਰ ਰਹੇ ਹਾਂ ਤੇ most probably it was the origin of the tablets was from outside of Punjab.
Sir, ਅਹ, ਲੱਗਿਆ ਸੀ ਕਿ ਇਹਦੇ ਮਾਲਕ ਵੀ ਕੋਈ ਨਾਲ ਜਿਹੜੇ ਹੋਰ ਵੀ ਜਿਹੜੇ ਕੋਈ ਕਾਰੋਬਾਰੀ ਨੇ, ਉਹ ਵੀ ਵਿੱਚ ਨਾਲ?
ਬਿਲਕੁਲ ਜੀ, ਦੇਖੋ, ਇਹ ਇਹ, ਅ, ਲਗਭਗ ਡੇਢ ਲੱਖ ਕੋਈ ਇੰਟੌਕਸੀਕੇਟਿਡ ਟੈਬਲੇਟਸ, ਕੈਪਸੂਲ ਸਪਲਾਈ ਕਰ ਰਿਹਾ ਹੈ ਗੱਡੀ ਦੇ ਵਿੱਚ ਤੇ ਆਬਵੀਅਸਲੀ ਪਿੱਛੇ ਜਾਵਾਂਗੇ, ਬੈਕਗ੍ਰਾਉਂਡ ਦੇ ਵਿੱਚ ਕਾਫੀ big fishes might be involved ਤੇ ਅਸੀਂ ਸਾਰਾ ਕੁਝ ਅਨਅਰਥ ਕਰਾਂਗੇ and everybody will be booked.
Sir, ਲੱਗਦਾ ਅਹ, ਜਿਵੇਂ ਪੰਜਾਬ ਪੁਲਿਸ ਨਸ਼ੇ ਦੀ ਮੁਹਿੰਮ ਨੂੰ ਲੈ ਕੇ ਇਹ ਵੱਡੀ ਕਾਮਯਾਬੀ ਹੈ ਕਿ ਇਹਦੀ ਇਹਦੀ ਭਾਰੀ ਮਾਤਰਾ ਜੀ ਇਹ ਸਪਲਾਈ ਫੜੀ ਗਈ।
ਜੀ ਬਿਲਕੁਲ, ਬਰਨਾਲਾ ਪੁਲਿਸ ਪਹਿਲਾਂ ਵੀ ਕਾਫੀ ਮਿਹਨਤ ਕਰ ਰਹੀ ਹੈ। ਸਾਡੀ ਟੀਮ ਜਿਹਨੂੰ ਜਿਹਨੂੰ ਲੀਡ ਕਰ ਰਹੇ ਐਸਪੀਡੀ ਸੰਦੀਪ ਮੰਡ ਜੀ, ਉਹਨਾਂ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ, C I A incharge inspector Baljit Singh, S H O Dhanaula Lakhwinder Singh, ਇਹਨਾਂ ਨੇ ਕਾਫੀ ਅੱਛੀ ਇਹ ਉਪਲਬਧੀ ਹਾਸਿਲ ਕੀਤੀ ਹੈ, ਜਿਹਦੇ ਵਿੱਚ ਇਹ ਵੱਡੀ ਖੇਪ ਅਸੀਂ ਅ, ਫੜੀ ਹੈਗੀ ਤੇ ਸਾਨੂੰ ਉਮੀਦ ਹੈ ਕਿ ਜਦੋਂ ਪਿੱਛੇ ਜਾਵਾਂਗੇ ਤੇ ਅੱਗੇ ਜਦੋਂ ਇਹ ਤਾਰ ਜੋੜਾਂਗੇ ਤੇ ਫਾਰਵਰਡ ਬੈਕਵਰਡ ਲਿੰਕੇਜਸ ਦੇ ਵਿੱਚ ਕਾਫੀ ਅੱਛੀ ਉਪਲਬਧੀਆਂ ਮਿਲਣਗੀਆਂ। ਤੇ ਇਹਦੇ ਨਾਲ ਨਾਲ ਜੀ ਅਸੀਂ ਜੋ ਬਰਨਾਲਾ ਪੁਲਿਸ, ਪੰਜਾਬ ਪੁਲਿਸ ਦਾ ਪਹਿਲਾਂ ਹੀ ਡਰੱਗਸ ਦੇ ਅਗੇਂਸਟ ਸਾਡਾ ਕੈਂਪੇਨ ਜਾਰੀ ਹੈ ਲਗਾਤਾਰ, ਉਹਦੇ ਵਿੱਚ ਪਟਿਆਲਾ ਰੇਂਜ ਵੱਲੋਂ ਆਪਰੇਸ਼ਨ ਸਹਿਯੋਗ ਵੀ ਲਾਂਚ ਕੀਤਾ ਹੋਇਆ ਹੈ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਅ, ਉਹਨਾਂ ਦੇ ਸਹਿਯੋਗ ਦੀ ਡਿਮਾਂਡ ਕਰ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ ਕਿ ਪੰਜਾਬ ਪੁਲਿਸ ਬਰਨਾਲਾ ਪੁਲਿਸ ਨਾਲ ਮੋਢੇ ਨਾਲ ਮੋਢਾ ਲਾਓ, ਤਾਂ ਕਿ ਜੋ ਐਨਫੋਰਸਮੈਂਟ ਦਾ ਕੰਮ ਹੈ ਸਪਲਾਈ ਚੇਨ ਨੂੰ ਬ੍ਰੇਕ ਕਰਨ ਦਾ, ਉਹਦੇ ਵਿੱਚ ਵੀ ਸਾਨੂੰ ਕੋਈ ਇਨਫੋਰਮੇਸ਼ਨ ਦੇਣ, ਸਾਡੇ ਨਾਲ ਸਾਂਝੀ ਕਰਨ ਤੇ ਉਹਨਾਂ ਦਾ ਜਿਹੜਾ ਇਨਫੋਰਮੇਸ਼ਨ ਜੋ ਵੀ ਦੇਗਾ, ਇਨਫਾਰਮਰ ਦੀ ਆਇਡੈਂਟੀਟੀ ਸੀਕ੍ਰੀਟ ਰੱਖੀ ਜਾਏਗੀ, ਉਹਦੇ ਤੇ ਕਾਰਵਾਈ ਕੀਤੀ ਜਾਏਗੀ।
ਸਰ, ਪਹਿਲਾਂ ਵੀ ਕੋਈ
ਨਾਲ ਦੀ ਨਾਲ ਇਹ ਡਿਮਾਂਡ ਸਪਲਾਈ ਨੂੰ ਵੀ ਰੋਕਣ ਵਾਸਤੇ ਲੋਕਾਂ ਨੂੰ ਜਾਗਰੂਕ ਕਰਨ, ਕੋਈ ਐਡਿਕਟ ਹੋ ਗਿਆ ਹੈ ਤੇ ਐਡਮਿਨਿਸਟ੍ਰੇਸ਼ਨ ਪੁਲਿਸ ਦਾ ਸਾਥ ਦੇਣ ਉਹਨੂੰ ਇਸ ਦਲਦਲ ਤੋਂ ਕੱਢਣ ਵਾਸਤੇ।
ਸਰ, ਇਹ ਇਹ ਜਿਹੜੀ ਮੈਡੀਸਨ ਜਿੰਨੀ ਹੈ, ਇਹ ਸਾਰੀ ਨਸ਼ੇ ਦੇ ਇਸਤੇਮਾਲ ਵਾਸਤੇ ਸਪਲਾਈ ਹੋ ਰਹੀ ਸੀ ਜਾਂ ਕੁਝ ਹੋਰ ਵੀ?
ਹਾਂਜੀ ਹਾਂ, ਬਿਲਕੁਲ, it was without bills and out of state, ਜਿੱਦਾਂ ਮੈਂ ਦੱਸਿਆ ਹੈਗਾ, ਤੇ ਇਹਦੀ ਪੁੱਛਗਿੱਛ ਤੋਂ ਵੀ ਪਤਾ ਲੱਗਿਆ ਵੀ it was for this purpose.
Sir, market value ਪਤਾ ਕਿੰਨੇ ਕੁ ਦੀ
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਆ?
ਨਹੀਂ, ਮਾਰਕੀਟ ਵੈਲਿਊ ਨਹੀਂ ਜੀ, ਮੈਂ ਆਪਕੋ ਦੱਸਤਾ ਕਿ it is more around one lakh thirty-five thirty-seven thousand tablets ਹੈਗੀ ਤੇ ਸਾਲਟਸ ਵੀ ਮੈਂਸ਼ਨ ਕੀਤੇ ਹੈ ਮੈਂ, ਤੇ ਬਾਕੀ market value say it is irrelevant, but ਜੋ ਇਹਦਾ ਇਫੈਕਟ ਲੋਕਾਂ ਦੇ ਹੋਣਾ ਸੀਗਾ, ਜੋ ਇਹ ਸਪਲਾਈ ਹੁੰਦੀ ਤੇ ਨਸ਼ੇ ਦੇ ਵਿੱਚ ਕਾਰੋਬਾਰ, ਉਹਨੂੰ ਠੱਲ ਪਾਉਣ ਵਾਸਤੇ it was a very important move by.
ਕੀ ਕੀ-
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਆ ਜੀ ਕੋਈ
ਇਸ ਆਦਮੀ ਦੇ ਪਹਿਲਾਂ ਵੀ ਮਾਮਲਾ ਦਰਜ ਸੀ?
ਨਹੀਂ, ਪਹਿਲਾਂ ਅਭੀ ਹਾਲ ਕੀ ਘੜੀ ਸਾਨੂੰ ਨਹੀਂ ਆਇਆ, but we have taken police remand ਤੇ ਰਿਮਾਂਡ ਤੇ ਪੂਰੀ ਡਿਟੇਲ ਦੇ ਵਿੱਚ ਅਸੀਂ ਪੁੱਛਗਿੱਛ ਕਰਾਂਗੇ ਤੇ ਅੱਗੇ ਤੱਕ ਤਹਿ ਤੱਕ ਪਹੁੰਚਾਂਗੇ।
ਪਹਿਲਾਂ ਵੀ ਇਹਨਾਂ ਤੇ?
ਸਰ, ਅਹ, ਇਹਦੇ ਨਾਲ ਦੇ ਸਾਥੀ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਵਾਸਤੇ ਛਾਪਾਮਾਰੀ ਜਾਂ ਜਲਦੀ ਕੋਈ ਗ੍ਰਿਫਤਾਰੀ ਦੀ?
ਬਿਲਕੁਲ ਜੀ, ਐਜ਼ ਵੀ ਸਪੀਕ ਸਾਡੀ ਟੀਮ ਆਲਰੇਡੀ ਲੱਗੀ ਹੋਈ ਹੈ ਤੇ ਸਾਨੂੰ ਉਮੀਦ ਹੈ ਕਿ ਤੁਹਾਡੇ ਨਾਲ ਫੇਰ ਅਸੀਂ ਸਾਂਝੀ ਕਰਾਂਗੇ ਜਦੋਂ ਵੀ ਸਾਨੂੰ ਉਪਲਬਧੀ ਹੋਰ ਕੋਈ ਮਿਲੇ।
ਤਾਂ ਸਰ, ਇਸ ਤੋਂ ਹਟ ਕੇ ਸਵਾਲ ਹੈ, ਸਾਈਬਰ ਥਾਣਾ ਖੋਲ੍ਹਿਆ ਗਿਆ ਗਾ ਪੁਲਿਸ ਵੱਲੋਂ, ਤਾਂ ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ? ਬਹੁਤ ਵੱਡੀ ਪਹਿਲ ਹੈ ਜਿਹੜੀ।
ਜੀ ਜੀ ਇਹ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸਾਈਬਰ ਪੁਲਿਸ ਸਟੇਸ਼ਨ ਨੋਟੀਫਾਈ ਹੋ ਚੁੱਕੇ ਐਂਡ ਆਪਰੇਸ਼ਨਲ ਹੋ ਚੁੱਕੇ ਹਨ। ਬਰਨਾਲਾ ਪੁਲਿਸ ਵੱਲੋਂ ਵੀ ਆਪਣੇ ਜ਼ਿਲ੍ਹੇ ਦੇ ਵਿੱਚ cyber police station is in effect ਤੇ ਇੱਥੇ ਕੋਈ ਵੀ ਇੰਡੀਵਿਜੂਅਲ ਕੋਈ ਸਾਈਬਰ ਦੇ ਨਾਲ ਰਿਲੇਟਡ ਅਗਰ ਕਿਸੇ ਦੀ ਸਟਾਰਟਡ ਰਜਿਸਟਰਿੰਗ ਇਸ ਥਾਣੇ ਦੇ ਵਿੱਚ। ਇੱਕ ਨੰਬਰ ਹੈਗਾ ਉੱਨੀ ਸੌ ਤੀਹ, ਜੋ ਕਿ ਅਸੀਂ ਕਾਫੀ ਪਬਲਿਸਾਈਜ਼ ਵੀ ਕਰਦੇ ਹਾਂ ਆਪਣੀ ਅਵੇਅਰਨੈਸ ਕੈਂਪੇਨ ਦੇ ਵਿੱਚ ਕਿ ਅਗਰ ਕਿਸੇ ਦੇ ਨਾਲ ਵੀ ਕੋਈ ਸਾਈਬਰ ਫਰਾਡ ਹੁੰਦਾ ਹੈ ਤੇ ਉੱਨੀ ਸੌ ਤੀਹ ਟੋਲ ਫ੍ਰੀ ਨੰਬਰ ਹੈ, ਇਹਦੇ ਤੇ ਆਪਣਾ ਕੰਪਲੇਂਟ ਲੌਜ ਕੀਤੀ ਜਾਏ ਜਲਦ ਤੋਂ ਜਲਦ।
ਕਿਹੜੇ ਕਿਹੜੇ ਅਪਰਾਧ ਇਹ 'ਚ ਸ਼ਾਮਲ ਹੋਣਗੇ ਸਰ ਥਾਣੇ 'ਚ?
ਜੀ, ਸਾਈਬਰ ਸੇ ਰਿਲੇਟਡ ਜੋ ਵੀ ਕੰਪਲੇਂਟ ਹੈ, ਉਹ ਅਸੀਂ ਇਹਦੇ ਵਿੱਚ ਡੀਲ ਕਰਾਂਗੇ। ਸਾਡੇ ਕੋਲ ਸਫੀਸ਼ੀਐਂਟ ਸਟਾਫ ਹੈਗਾ, ਜਿਹਦੇ ਵਿੱਚ ਸੀਨੀਅਰ ਆਫਸਰਸ ਉਹਨੂੰ ਲੀਡ ਕਰਦੇ ਹਨ।
ਸਰ, ਇਹ ਕਿੱਥੇ ਸਥਾਪਿਤ ਕੀਤੇ ਗਏ ਸਰ?
ਇਹ ਅਭੀ ਡੀਪੀਓ ਦੇ ਵਿੱਚ ਜੀ ਪੁਲਿਸ ਸਟੇਸ਼ਨ ਸਥਾਪਿਤ ਕੀਤਾ ਗਿਆ।
ਠੀਕ ਹੈ।